ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Gill dairy farm ਤੇ। ਅੱਜ ਦੀ ਵੀਡੀਓ ਦਿਖਾ ਰਹੇ ਹਾਂ ਤੁਹਾਨੂੰ ਪਿੰਡ ਗ੍ਰੰਥਗੜ੍ਹ ਚੋਂ। 6-7 ਪਸ਼ੂ ਵੀਰ ਕੋਲ ਸੇਲ ਨੇ, ਗੱਲਬਾਤ ਕਰਦੇ ਹਾਂ ਤੇ ਡਿਟੇਲ ਲੈਂਦੇ ਹਾਂ ਇਹਨਾਂ ਦੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਕਿਰਪਾ ਵਾਹਿਗੁਰੂ ਦੀ ਸੱਚੇ ਪਾਤਸ਼ਾਹ ਦੀ। ਤੇ ਹੋਰ ਸੁਣਾਓ, ਠੀਕ ਠਾਕ ਸਿਹਤਾਂ?
ਵਧੀਆ ਜੀ, ਬਹੁਤ ਵਧੀਆ, ਤੁਸੀਂ
ਸਭ ਤੋਂ ਪਹਿਲਾਂ Gill dairy farm ਵੇਖਣ ਵਾਲੇ ਜਿੰਨੇ ਵੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ।
ਤੇ Gill dairy farm ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ, ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ।
ਹਾਂਜੀ।
ਤੇ ਵੀਰ ਜੀ, ਨਾਮ ਆ ਆਪਣਾ ਤਰਸੇਮ ਸਿੰਘ, ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਤੇ ਆਪਣੇ ਕੋਲ ਪੰਜ ਮਹੀਆਂ ਸੂਈਆਂ ਨੇ ਤਾਜ਼ੀਆਂ ਵੀਰ ਜੀ।
ਫੋਨ ਨੰਬਰ ਬੋਲ ਦਿਓ ਮਾੜਾ ਜਿਹਾ।
8264448827।
ਠੀਕ ਹੈ ਜੀ।
ਤੇ ਪੰਜ ਝੋਟੀਆਂ ਆਪਣੇ ਕੋਲ ਤਾਜ਼ੀਆਂ ਸੂਈਆਂ ਨੇ।
ਹਾਂਜੀ।
ਇੱਕ ਵਹਿੜ ਆ।
ਠੀਕ ਹੈ ਜੀ। ਤੇ ਇਹ
ਕੱਲ੍ਹ ਹੀ ਆਈਆਂ ਭਾਜੀ ਝੋਟੀਆਂ।
ਹਾਂ, ਕੱਲ੍ਹ ਆਈਆਂ ਵੀਰ ਜੀ।
ਵੀਰ ਭਰਾ ਆਂਦੇ ਵੀ ਵੀਡੀਓ ਵੂਡੀਓ ਫੋਨ ਤੇ ਮੰਗਾਈ ਜਾਂਦੇ ਸੀ।
ਹਾਂਜੀ।
ਉਦਣ ਦੀ ਪਿੱਛੇ ਵੀਡੀਓ ਪਾਈ ਸੀ ਨਾ ਆਪਾਂ।
ਹਾਂਜੀ, ਹਾਂਜੀ।
ਤੇ ਮੈਂ ਕਿਹਾ ਚਲੋ ਵੀਡੀਓ ਪਾ ਦਈਏ, ਵਿਖਾ ਦਈਏ ਵੀਰ ਭਰਾਵਾਂ ਨੂੰ।
ਠੀਕ ਹੈ ਜੀ।
ਹਾਂਜੀ, ਜਿਹੜਾ ਕੋਈ ਵੀਰ ਆਵੇ ਆਪਣੀ ਤਸੱਲੀ ਕਰ।
ਇਹ ਮਾਲ ਨਵਾਂ ਆਇਆ ਵਾ?
ਇਹ ਨਵਾਂ ਵੀਰ ਜੀ ਆਇਆ ਸਾਰਾ।
ਠੀਕ ਹੈ ਜੀ, ਇਹ ਮਾਲ ਆਇਆ ਰਾਤ ਦਾ।
ਅੱਜ ਭਾਜੀ ਸਾਰੇ ਭਾਅ ਹੈਗੇ ਆ ਆਪਣੇ ਕੋਲ।
ਠੀਕ ਹੈ ਜੀ।
ਹਾਂਜੀ।
ਆਹ ਵੇਖੋ ਝੋਟੀਆਂ ਵੱਡੀਆਂ ਵਾ।
ਹਾਂਜੀ।
ਤੇ ਠੀਕ ਹੈ ਜੀ।
ਤਾਜ਼ੀਆਂ ਸੂਈਆਂ ਵੀਰ ਜੀ। ਹਾਂਜੀ।
ਆਹ ਇੱਧਰ ਵੀ ਵੇਖੋ।
ਹਾਂਜੀ। ਬਹੁਤ ਬਹੁਤ ਚੰਗੀ ਕੁਆਲਿਟੀ ਦਾ।
ਠੀਕ ਹੈ ਜੀ। ਤੇ ਕਿੱਧਰੋਂ ਸ਼ੁਰੂਆਤ ਕਰਨੀ ਜੀ?
ਇੱਧਰੋਂ ਕਰ ਲਓ।
ਇਹਦੀ ਕੀ ਡਿਟੇਲ ਜੀ?
ਇਹ ਵੀਰ ਜੀ, ਇਹ ਵੀ ਸੂਈ ਨੂੰ ਹਫ਼ਤਾ ਕੁ ਹੋ ਗਿਆ।
ਹਾਂਜੀ।
ਤੇ ਦੁੱਧ ਇਹਦੇ ਕੋਲ ਇਸ ਟਾਈਮ 10 ਕਿਲੋ ਹੈਗਾ ਵੀਰ ਜੀ।
10 ਕਿਲੋ।
4 ਦੰਦ ਝੋਟੀ ਆ ਵੀਰ ਜੀ, ਵੇਖ ਲਓ ਵੱਡੀ ਕਿੱਡੀ ਆ।
ਠੀਕ ਹੈ ਜੀ, ਐ ਨੂੰ ਕਰ ਦਿਓ ਮਾੜਾ ਜਿਹਾ, ਅਡਰ ਵਿਖਾ ਲਈਏ।
ਵੇਖੋ ਤਾਂ ਐ ਨੋਕ ਵਾਲਾ ਵੀਰ ਜੀ ਥਣ ਲੱਗਾ, ਗਾੜੀ ਤੋਂ ਵਿਖਾ ਦੋ ਗਿੱਲ ਸਾਹਿਬ।
ਠੀਕ ਹੈ ਜੀ। ਤੇ ਬਾਕੀ ਇਹਦੀ ਚਵਾਈ ਚੂਈ ਹੋਈ ਆ?
ਸਿੰਗ ਸੁੰਗ ਵੀ ਬਹੁਤ ਜ਼ਿਆਦਾ ਚੰਗਾ ਵਾ ਭਾਜੀ।
ਹਾਂਜੀ, ਇਹ
ਮਨੇਰੇ ਚੋਈਆਂ। ਹਾਂਜੀ। 5 ਕੁ ਵਜੇ।
ਠੀਕ ਹੈ ਜੀ।
ਹਾਂਜੀ, ਹਾਂਜੀ।
ਬਹੁਤ ਵੱਡੀ।
ਤੇ ਅਜੇ ਥਕਾਵਟ 'ਚ ਆ ਝੋਟੀਆਂ ਵੀ ਨਾ ਤੇ ਸਾਫ ਸੂਫ ਕੀਤੀਆਂ, ਨਵਾਲੀਆਂ ਹੋਣੀਆਂ ਜੀ।
ਨਵਾਈਆਂ ਨਹੀਂ ਆ ਵੀਰ ਜੀ, ਉਦਾਂ ਚਲੋ ਵਿਖਾਉਣੀਆਂ ਭੈਣ ਭਰਾ।
ਹਾਂਜੀ, ਹਾਂਜੀ, ਹਾਂਜੀ।
ਵੀਰ ਭਰਾ ਫੋਨ ਬਹੁਤ ਜ਼ਿਆਦਾ ਕਰਦੇ ਵੀ ਚਲੋ ਵੇਖ ਕੇ ਲੈ ਲੈਣਗੇ ਆਪਣੀ।
ਠੀਕ ਹੈ।
ਕੱਦ ਕਾਠ ਤੇ ਸੀਲ ਠੰਡੀ, ਚੋਣ ਚਾਣ ਬਹੁਤ ਜ਼ਿਆਦਾ ਪੋਲੀ ਆ ਵੀਰ ਜੀ, ਕਿ ਭਾਵੇਂ ਨਿਆਣਾ ਚੋ ਲੇ।
ਠੀਕ ਹੈ ਜੀ। ਵੱਡੀ ਝੋਟੀ ਆ ਫੁੱਲ, ਬੇਲ ਬੂਲ ਦੀ ਵੀ ਬੜੀ ਲੰਮੀ। ਲੈ ਆਓ, ਲੈ ਆਓ।
ਅਜੇ ਵੇਖੋ ਕੋਈ ਇਹਨਾਂ ਹਾਰ ਸ਼ਿੰਗਾਰ ਨਹੀਂ, ਬਸ ਏਦਾਂ ਹੀ ਵਿਖਾਉਣੀ।
ਹਾਂਜੀ, ਹਾਂਜੀ। ਅਜੇ ਸਫ਼ਰ ਦਾ ਕਰਕੇ ਥੱਕੀਆਂ, ਥਕਾਵਟ 'ਚ ਆ।
ਇਹਦੇ ਮਗਰ ਗਿੱਲ ਸਾਹਿਬ ਕੱਟੀ ਆ ਜੀ।
ਕੱਟੀ ਆ ਮਗਰ?
ਕੱਟੀ ਮਗਰ ਜੀ।
ਠੀਕ ਹੈ ਜੀ। ਤੇ
ਕੱਟੀ ਵਿਖਾ ਦਿਓ, ਵੇਖ ਲਓ ਬਹੁਤ
ਕੱਟੀ ਵਿਖਾ ਦਿਓ, ਬਹੁਤ ਜ਼ਿਆਦਾ ਚੰਗੀ ਹੈ।
ਹਾਂਜੀ, ਆਹ ਵੇਖੋ ਪਿੱਠ ਪੁੜੇ ਦੀ ਪੂਰੀ ਕਾਇਮ।
ਬਹੁਤ ਜ਼ਿਆਦਾ ਕੁਆਲਿਟੀ ਦੀ ਕੱਟੀ ਆ ਮਗਰ ਇਹਦੇ।
ਠੀਕ ਹੈ ਜੀ। ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਭਾਜੀ 2-3 ਕਿਲੋ ਵੱਧ ਜਾਣਾ ਵਾ, ਦੁੱਧ ਸੇਵਾ ਤੇ ਡਿਪੈਂਡ ਆ।
ਹਾਂਜੀ, ਹਾਂਜੀ।
ਦੁੱਧ ਵੱਧ ਜਾਣਾ ਇਹਦਾ, ਹਾਲੇ ਤੋਂ ਆਪਾਂ ਲਿਆ ਕੇ ਲਾਈਆਂ, ਹਾਲੇ ਡੰਗਰ ਥਕਾਵਟ 'ਚ ਆ।
ਠੀਕ ਹੈ ਜੀ।
ਤੇ ਮੁੱਲ ਵੀ ਆਪਾਂ ਜਾਇਜ਼ ਹੀ ਕਰਨਾ ਗਿੱਲ ਸਾਹਿਬ।
ਠੀਕ ਹੈ ਜੀ।
ਹਾਂਜੀ।
ਕਿੰਨਾ ਮੁੱਲ ਕਰਨਾ ਜੀ?
ਮੁੱਲ ਵੀਰ ਜੀ ਇਹਦਾ ਆਪਾਂ ਕਰਦੇ 1.30।
ਹਾਂਜੀ।
ਤੇ ਦੇਣ ਲੈਣ ਵਾਲੀ ਗੱਲ 1.28 ਦੀ ਦੇ ਦਾਂਗੇ।
1,28,000 ਦੀ ਝੋਟੀ ਦੇ ਦਾਂਗੇ।
ਠੀਕ ਹੈ ਜੀ।
ਬਿਲਕੁਲ ਜਾਇਜ਼ ਮੁੱਲ ਪਾਇਆ।
ਵੱਡੀ ਝੋਟੀ ਆ। ਜੀ, ਜਾਇਜ਼ ਹੀ ਪਾਉਣੇ ਆਪਾਂ, ਜਾਇਜ਼ ਹੀ, ਬਸ ਜਾਇਜ਼ ਹੀ ਜਾਣ ਦੇਣੇ ਆ।
1.28 ਦੀ ਝੋਟੀ ਦਊਗਾ ਨਾ ਕੋਈ।
ਠੀਕ ਹੈ ਜੀ।
500 ਛੋਟ ਕਰ ਦਾਂਗੇ ਵਿੱਚੋਂ।
ਇਹ 27.5 ਦੀ ਹੋ ਗਈ।
ਹਾਂਜੀ।
ਅੱਗੇ ਆ ਗਈ ਦੂਜੇ ਨੰਬਰ ਤੇ।
ਇਹ ਵੀ ਭਾਜੀ ਝੋਟੀ ਤਾਜ਼ੀ ਸੂਈ ਆ। ਹਾਂਜੀ। ਆਹ ਵੇਖ ਲਓ, ਮੈਲਾ ਮਾਰਨ ਡਈ ਜੋ।
ਠੀਕ ਹੈ।
ਇੱਧਰ ਵਿਖਾਓ ਗਿੱਲ ਸਾਹਿਬ, ਮੈਲਾ ਮਾਰਨ ਡਈ ਝੋਟੀ।
ਆਹ ਵੇਖੋ ਮੈਲਾ ਮਾਰਨ।
ਤਾਜ਼ੀ ਸੂਈ ਆ।
ਬਾਕੀ ਥਣ ਬੜੀ ਕੁਆਲਿਟੀ ਦਾ।
ਹਾਂ, ਥਣ ਬਹੁਤ ਜ਼ਿਆਦਾ ਚੰਗਾ ਲੱਗਾ।
ਆਹ ਵੇਖੋ।
ਇਧਰੋਂ ਗਿੱਲ ਸਾਹਿਬ ਵਿਖਾਇਓ ਮਾੜਾ ਜਿਹਾ।
ਸਿੰਗ ਸ਼ੰਗ ਵਿਖਾ ਦੋ, ਐ ਵਧੀਆ ਕੋਕੇ ਲੱਗੇ।
ਭਾਜੀ, ਬਹੁਤ ਜ਼ਿਆਦਾ ਕੁਆਲਿਟੀ ਦੀ ਝੋਟੀ ਆ।
ਇਹਦੇ ਮਗਰ ਬੱਚਾ ਕੀ ਜੀ?
ਇਹਦੇ ਮਗਰ ਕੱਟਾ ਜੀ।
ਕੱਟਾ ਮਗਰ ਆ ਜੀ, ਠੀਕ ਹੈ ਜੀ।
ਤਾਜ਼ੀ ਸੂਈ ਆ।
ਵੇਖੋ।
ਲੈ ਆਓ ਜੀ।
ਬਹੁਤ ਸੋਹਣੀ ਝੋਟੀ ਹੈ, ਬਣਤਰ ਬਹੁਤ ਸੋਹਣੀ ਹੈ।
ਹਾਂਜੀ, ਹਾਂਜੀ। ਬਾਕੀ ਥਣ ਲੇਵਾ ਵੇਖੋ ਕਿੰਨਾ ਚੰਗਾ ਹੈ।
ਇਹਦੇ ਭਾਜੀ ਦੁੱਧ ਤੇ ਆਊਗੀ ਝੋਟੀ, ਵਿਖਾਓ ਇੱਕ ਵਾਰ, ਲਾਗੇ ਤੋਂ ਵਿਖਾ ਦਿਓ।
ਆਹ ਵੇਖੋ ਜੀ। ਚਲੋ ਜੀ, ਲੈ ਆਓ। ਬਾਕੀ ਸਿੰਗ ਦੀ ਕੁਆਲਿਟੀ ਵੇਖੋ, ਐ ਸਿੰਗ ਵੀ ਕੁੰਡਾ।
ਇਹਦੇ ਮਗਰ ਕੱਟਾ ਵੀਰ ਜੀ।
ਅੱਛਾ, ਇਹਦੇ ਮਗਰ ਕੱਟਾ।
ਹਾਂਜੀ, ਇਹ ਵੀ ਤਾਜ਼ੀ ਸੂਈ ਤਿੰਨਾਂ ਚੌਵਾਂ ਦਿਨਾਂ ਦੀ।
ਤਿੰਨਾਂ ਤੋਂ ਚੌਵਾਂ ਦਿਨਾਂ ਦੀ ਸੂਈ ਹੈ ਜੀ।
ਮਾਲ ਸਾਰਾ ਆਪਣੇ ਕੋਲ ਤਾਜ਼ਾ ਹੀ ਆ।
ਹਾਂਜੀ, ਹਾਂਜੀ।
ਇਹ ਵੀਰ ਜੀ ਹਲੇ ਬੋਲੇ ਤੇ ਆ।
ਅੱਛਾ, ਬੋਲੇ ਤੇ।
ਦੁੱਧ ਇਹ ਵੀ 12 ਕਿਲੋ ਚਵਾ ਦੂਗੀ।
ਅੱਛਾ, 12 ਕਿਲੋ ਚਵਾਊਗੀ।
ਹਾਂ।
ਠੀਕ ਹੈ ਜੀ।
ਬਹੁਤ ਚੰਗਾ, ਚੰਗੀ ਆ ਉਦਾਂ।
ਤੇ ਮੁੱਲ ਕੀ ਕਰਨਾ ਇਹਦਾ?
ਮੁੱਲ ਇਹਦਾ ਆਪਾਂ ਕਰਦੇ ਆ
ਛੋਟਾ ਜਿਹਾ।
ਹਾਂਜੀ।
1.35।
ਹਾਂਜੀ।
ਇਹ ਹਾਂ ਨਾ ਹੀ 1.30 ਦੀ ਦੇ ਦਾਂਗੇ।
1.30 ਦੀ।
ਹਾਂ, ਛੋਟ ਕਰ ਦਾਂਗੇ 500 ਵਿੱਚ।
ਠੀਕ ਹੈ ਜੀ। ਹਾਂਜੀ। ਤੇ ਅੱਗੇ ਆ ਗਈ ਤੀਜੇ ਨੰਬਰ ਤੇ।
ਆਹ ਚਾਰ ਦੰਦ ਝੋਟੀ ਹੈ ਭਾਜੀ।
ਹਾਂਜੀ।
ਇਹਦੇ ਮਗਰ ਕੱਟੀ ਜੋ ਬੱਚਾ।
ਠੀਕ ਹੈ ਜੀ, ਵੱਡੀ ਝੋਟੀ ਹੈ।
ਇਹ ਵੀ ਬੋਲੇ ਤੇ ਹਲੇ ਮੈਲਾ ਮਾਰਨ ਦੀ।
ਗਿੱਲਾ ਨਾੜੂਆ।
ਦੋਵਾਂ ਦਿਨਾਂ ਦੀ ਸੂਈ ਵੀਰ ਜੀ।
ਠੀਕ ਹੈ ਜੀ।
ਆਹ ਵੇਖ ਲਓ, ਮੈਲਾ ਮਾਰਨ ਡਈ ਹਲੇ।
ਗਿੱਲਾ ਨਾੜੂਆ।
ਤੇ ਦੁੱਧ ਭਾਜੀ ਇਹ ਚੋਊਗੀ 14-15 ਕਿਲੋ।
ਉਹ ਵੱਡੀ ਝੋਟੀ
ਭਰਾ ਮਗਰੇ ਵੱਡੀ ਝੋਟੀ ਤੇ ਖੁੱਲੇ ਲੇਵੇ ਦੀ।
ਹਾਂਜੀ, ਹਾਂਜੀ, ਹਾਂਜੀ।
ਹਾਂਜੀ, ਤੇ ਜਿਆਦੀ ਚੰਗੀ ਆ ਵੀਰ ਜੀ।
ਆਹ ਵੇਖੋ ਪਿੱਠ ਪੁੱਠ ਦੀ ਕਿੰਨੀ ਚੌੜੀ।
ਬਹੁਤ ਵੱਡੀ ਆ, ਤਾਜ਼ੀ ਸੂਣ ਕਰਕੇ ਸਾਫ਼ ਨਹੀਂ ਕੀਤੀ ਆਪਾਂ।
ਹਾਂਜੀ, ਹਾਂਜੀ, ਹਾਂਜੀ।
ਤੇ ਜਿਆਦੀ ਕੁਆਲਿਟੀ ਦੀ ਆ।
ਜ਼ਿਆਦਾ ਚੰਗੀ ਆ ਜੀ।
ਬਾਕੀ ਵੀਡੀਓ ਦਾ ਜਿਹੜਾ ਟਾਈਮ ਬਣਾਉਣ ਦਾ ਵਾ, ਤਕਰੀਬਨ 8, 8:30 ਦਾ ਟਾਈਮ ਆ, 5 ਵਜੇ ਚਵਾਈ ਹੋਈ, ਕੋਈ ਟਾਈਮ ਨਹੀਂ ਲੱਗਾ। ਬਾਕੀ ਵੇਖਣ ਤੋਂ ਪਤਾ ਲੱਗ ਜਾਂਦਾ ਪਸ਼ੂਆਂ ਨੂੰ, ਨਾ ਹੀ ਸਾਫ਼ ਕੀਤੇ ਅਜੇ।
ਇਹ ਵੀਰ ਜੀ ਬਸ ਵਿਖਾਏ ਹੀ ਆ।
ਹਾਂਜੀ, ਹਾਂਜੀ।
ਭੈਣ ਭਰਾਵਾਂ ਨੂੰ।
ਆਹ ਵੇਖੋ।
ਬਾਹਲੀ ਜਿਆਦੀ ਭਾਜੀ ਕੁਆਲਿਟੀ ਦੀ ਆ ਤੇ ਚੋਣ ਭਾਜੀ ਇਦਾਂ ਦੀ ਲੱਗੀ ਰੂੰ ਵਰਗੀ।
ਆਹ ਵੇਖੋ ਜੇ ਮੈਲਾ ਲੱਗਾ, ਆਹ ਵੇਖੋ ਪੂਛ ਨੂੰ।
ਇਹਦੇ ਭਾਜੀ ਗਿੱਲਾ ਨਾੜੂਆ ਨਾਲ ਆ, ਕੱਟੀ ਮਗਰ ਆ ਜੀ ਇਹਦੇ।
ਠੀਕ ਹੈ।
ਦੋ ਦੇਣੀਆਂ।
ਤੇ ਇੱਕ ਦੁੱਧ ਇਸ ਟਾਈਮ ਤੇ ਕਿੰਨਾ ਕੁ ਦੁੱਧ?
ਭਾਜੀ ਇਹ 13-14 ਕਿਲੋ ਚਵਾ ਦੂਗੀ।
ਠੀਕ ਹੈ, 13-14 ਕਿਲੋ।
ਹਾਂ, ਇਹ ਟਾਈਮ ਬੋਲਾ ਹੀ ਆ 9-10 ਕਿਲੋ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਕਿੰਨਾ ਮੁੱਲ ਕਰਨਾ ਜੀ?
ਮੁੱਲ ਇਸ ਦੇ ਜਾਇਜ਼ ਹੀ ਮੁੱਲ ਕਰਨਾ, ਲੋਕੀ ਤੇ ਇਹੋ ਜਿਹੇ ਦਾ ਡੇਢ ਡੇਢ, ਇੱਕ ਇੱਕ 60, 70 70 ਕਰਦੇ, ਆਪਾਂ ਨਹੀਂ ਇੰਨਾ ਕਰਨਾ।
ਵੇਖ ਲਓ, ਇਦਾਂ ਦੀਆਂ ਤੇ ਡੇਢ ਡੇਢ।
ਹਾਂਜੀ, ਹਾਂਜੀ।
ਆਪਾਂ ਜਾਇਜ਼ ਕਰਨਾ।
ਜਾਇਜ਼ ਮੁੱਲ ਕਰਕੇ ਵੇਖਦਾ ਹਾਂਜੀ।
ਕਰਨਾ 1.45। ਤਿੰਨ ਵਿੱਚੋਂ ਛੋਟ ਕਰ ਦਾਂਗੇ।
1.42 ਦੀ।
1.42 ਦੀ।
ਠੀਕ ਹੈ ਜੀ, 500 ਛੋਟ।
2000 ਰੁਪਇਆ ਹੋਰ ਕਰ ਦਾਂਗੇ।
ਅੱਛਾ, 2000 ਵੀਰ ਨੇ ਕਹਿਣਾ, 1.40 ਦੀ। ਠੀਕ ਹੈ।
1.40 ਦੀ ਦੇ ਦਾਂਗੇ ਵੇਖੋ, ਇਦਾਂ ਦੀ ਕੋਈ ਝੋਟੀ ਦਊਗਾ ਨਾ ਲੱਗ।
ਛੋਟ ਕਰ ਦਾਂਗੇ 1.40।
ਬਾਕੀ ਇਹ ਟਾਈਮੋ ਟਾਈਮ ਅਜੇ ਬਣਨ ਦੀ ਵੀਡੀਓ ਵੇਖਿਓ ਵੀ ਆਓ ਆਪਣੀ ਤਸੱਲੀ ਕਰਕੇ ਲੈ ਕੇ ਜਾਓ। ਟਾਈਮੋ ਟਾਈਮ ਬਹੁਤ ਬਣਦੀਆਂ ਝੋਟੀਆਂ।
ਆਹ ਝੋਟੀ ਭਾਜੀ ਚੌਗੀ ਆ।
3.5 ਘੰਟੇ।
ਇਹਦੇ ਕੋਲ ਦੁੱਧ 10-11 ਕਿਲੋ ਇਸ ਵੇਲੇ ਹੈਗਾ।
ਠੀਕ ਹੈ ਜੀ।
ਦੋ ਟਾਈਮ ਚੋ ਕੇ ਕੋ ਖੜੇ
ਅੱਛਾ, 10 11 ਕਿਲੋ।
ਦੋ ਟਾਈਮ ਤਸੱਲੀ ਕਰਕੇ ਆਪਣੀ ਚੋ ਕੇ ਖੜੇ।
ਤਸੱਲੀ ਕਰ।
ਇਹਦੇ ਥਣ ਤੇ ਆ ਮਾੜਾ ਜਿਹਾ ਦਾਗ ਹੈਗਾ, ਬਾਕੀ ਚੋਣ ਚਾਣ ਚ ਕੋਈ ਮੁਸ਼ਕਲ ਨਹੀਂ ਹੈਗੀ।
ਖੋਲ ਕੇ ਤੋਰ ਦੋ ਮਾੜੀ ਜੀ।
ਹਾਂ,
ਠੀਕ ਹੈ ਜੀ। ਤੇ ਧਾਰ ਧੂਰ ਕਿ ਨਹੀਂ ਕੋਈ ਘੱਟ?
ਧਾਰ ਧੂਰ ਕੋਈ ਨਹੀਂ ਆ, ਆਪਣੀ ਤਸੱਲੀ ਕਰਕੇ ਦੋ ਟਾਈਮ ਚੋ ਕੇ ਖੜੇ। ਆ ਇਹਦਾ ਬੱਚਾ ਜੋ
ਵੀਰ ਭਰਾ ਕੋਈ
ਠੀਕ ਹੈ ਜੀ। ਆਹ ਬੱਚਾ ਇਹਦਾ।
ਕੋਈ ਮਹੀਨੇ ਦਾ ਲਾ ਲੇ, ਕੋਈ ਸਵਾ ਦਾ ਲਾ ਲੇ।
ਇਹ ਕੋ ਕਹਿਣ ਵਾਲਾ ਨਾ ਹੋਊਗਾ ਵੀਰ ਜੀ ਦੁੱਧ, ਜਿਹੜਾ ਦੋ ਟਾਈਮ ਤਸੱਲੀ ਕਰਕੇ ਜਿਹੜਾ ਕੋਈ ਵੀਰ ਭਰਾ ਖੜੇ।
ਹਾਂਜੀ ਹਾਂਜੀ। ਇਹ ਕਿੰਨਾ ਦੁੱਧ ਦੱਸਿਆ?
ਦੁੱਧ ਭਾਜੀ 11-12 ਕਿਲੋ ਹੋਊਗਾ, 10 ਕਿਲੋ ਦੀ ਗਾਰੰਟੀ ਦੇਵਾਂਗੇ।
ਅੱਛਾ, 10 ਕਿਲੋ ਦੀ ਗਾਰੰਟੀ ਹੈ ਜੀ।
ਹਾਂਜੀ, ਤਸੱਲੀ ਕਰਕੇ ਦੋ ਟਾਈਮ ਆਪਣੀ ਚੋ ਕੇ ਖੜੇ।
ਠੀਕ। ਤੇ ਬਾਕੀ ਪੀੜ ਪੂੜ ਕਿ ਨਹੀਂ ਮਨਾਉਂਦੀ ਥਣ ਤੋਂ?
ਨਾ, ਕੋਈ ਗੱਲ ਨਹੀਂ, ਭਾਵੇਂ ਇਦਾਂ ਹੀ ਭਾਵੇਂ ਬਹਿ ਜਾਓ ਥੱਲੇ।
ਨਾ, ਏਦਾਂ ਹੀ ਥੱਲੇ ਬਹਿ ਗਈ ਝੋਟੀ ਦੇ, ਰੱਸਾ ਸੁੱਟ ਕੇ ਤੇ ਭਾਵੇਂ।
ਮਾੜਾ ਬਹਿ ਕੇ ਵਿਖਾਲ ਦਿਓ ਇੱਕ ਵਾਰ, ਪਤਾ ਕਿਉਂ ਕਿਸੇ ਨੇ।
ਵੇਖੋ ਵੀਰ ਜੀ,
ਠੀਕ ਹੈ।
ਧਾਰਾ ਮਾਰ ਕੇ ਵਿਖਾਲ ਦੇ, ਧਾਰਾ ਮਾਰ ਕੇ।
ਨਾ ਕੋਈ ਗੱਲ ਨਹੀਂ ਕੋਈ ਬਾਤ।
ਉਂਝ ਹੀ ਦਾਗ ਹੀ ਰਹਿ ਗਿਆ ਫਿਰ ਮਾਸਾ ਕੁ ਕੇ। ਠੀਕ ਹੈ ਜੀ।
ਆਹ ਵੇਖੋ,
ਅੱਛਾ, ਠੀਕ ਹੈ ਜੀ, ਠੀਕ ਹੈ।
ਓਕੇ ਆ ਜੀ। ਆਹ ਵੇਖੋ ਸਾਰੇ ਥਣਾਂ ਦੀ ਵਿਖਾ ਦਿਓ।
ਹਾਂਜੀ ਹਾਂਜੀ। ਬਾਕੀ ਵੱਡੀ ਝੋਟੀ ਆ, ਵੇਖੋ ਸਿੰਗਲ ਹੱਡੀ।
ਅਜੇ ਕੋਈ ਵੇਲੋ ਬੱਚਾ ਇਹਦਾ ਭਾਜੀ ਪਰੇ ਬੱਚਾ ਨੀਲੀ ਰਾਵੀ ਦਾ ਕੱਟਾ ਜੇ ਇਹਦੇ ਮਗਰ।
ਠੀਕ ਹੈ ਜੀ, ਲੈ ਆਓ ਵਾਪਸ ਲੈ ਆਓ।
ਬਹੁਤ ਜ਼ਿਆਦੀ ਕੁਆਲਿਟੀ ਦੀ ਝੋਟੀ ਆ। ਇਹਦਾ ਭਾਅ ਕਰਨਾ ਵੀਰ ਜੀ ਛੋਟਾ ਜਿਹਾ ਜੀ।
ਠੀਕ ਹੈ ਜੀ।
ਹਾਂਜੀ,
ਆਹ ਵੇਖੋ, ਬਾਕੀ ਥਣ ਬਹੁਤ ਕੁਆਲਿਟੀ ਵਾਲਾ ਲੱਗਾ। ਤੇ ਇਹਦਾ ਕੀ ਮੁੱਲ ਕਰਨਾ ਜੀ?
ਇਹਦਾ ਜਾਇਜ਼ ਹੀ ਵੀਰ ਜੀ ਮੁੱਲ 1.5।
ਹਾਂਜੀ, 1.5।
ਹਾਂਜੀ,
ਤੇ ਛੋਟ ਕਰ ਦਈਏ ਥੋੜੀ ਜਿਹੀ ਵਿੱਚ,
ਛੋਟ ਵਿੱਚੋਂ ਤਿੰਨ ਕਰ ਦਈਏ,
ਪੂਰੇ ਲੱਖ ਦੀ ਦੇ ਦਿਓ।
ਪੂਰੇ ਲੱਖ ਦੀ ਦੇ ਦਾਂਗੇ, 500 ਵਿੱਚੋਂ ਛੋਟ ਕਰ ਦਾਂਗੇ।
ਦੇ ਦਾਂਗੇ ਲੱਖ ਦੀ।
ਕੋਈ ਵੀ ਭੈਣ ਭਰਾ ਆਵੇ, ਆਪਣੀ ਤਸੱਲੀ ਕਰਕੇ ਲੈ ਕੇ ਜਾਵੇ।
ਵੇਖੋ ਵੀਰ ਜੀ,
ਬਾਕੀ ਇਹ ਝੋਟੀ।
2-2.5 ਕਿਲੋ ਦੀ ਭਾਜੀ ਗਾੜੀ ਹੋਊਗੀ ਝੋਟੀ ਦੀ।
ਠੀਕ ਹੈ ਜੀ।
ਹਾਂਜੀ,
ਤੇ ਆਹ ਆ ਗਈ ਆਪਣੇ ਕੋਲ ਮੱਝ।
ਬਰਾਬਰ ਹੀ ਦੁੱਧ ਥਣਾਂ 'ਚ, ਜਿੰਨਾ ਮਗਰਲੇ ਥਣਾਂ 'ਚ ਓਨਾ।
ਬਰਾਬਰ ਹੀ। ਆਹ ਕੱਟਾ ਮਗਰ ਨੀਲੀ ਰਾਵੀ ਦਾ ਇਹਦੇ ਮਗਰ ਕੱਟਾ ਜੇ, ਉਹ ਪਰੇ ਵੱਜਾ।
ਠੀਕ ਹੈ ਜੀ।
ਹਾਂਜੀ,
ਆਹ ਭਾਜੀ ਆਪਣੇ ਕੋਲ ਮੱਝ ਜੋ
ਤੇ ਆ ਹਾਂਜੀ
ਪਿਛਲੇ ਵੀਡੀਓ 'ਚ ਪਾਈ ਆਪਾਂ ਤਾਜੀ,
ਤੇ ਪਿਛਲੀ ਆਪਾਂ ਵੀਡੀਓ 'ਚ ਪਾਈ ਆ ਤੇ ਉਹਦੇ ਵਿੱਚ ਦੱਸਿਆ ਇਹਦਾ ਭਾਜੀ ਬੱਚਾ ਜਿਹੜਾ ਸੀ ਉਹ ਗਿਆ ਜੋ
ਹਾਂਜੀ ਹਾਂਜੀ।
ਕੱਲ ਦਾ ਮਰ ਗਿਆ ਜੀ।
ਮਰ ਕੱਲ ਦਾ।
ਠੀਕ ਹੈ ਜੀ।
ਤੇ ਆਪਾਂ ਜੋ ਵੀ ਹੈਗਾ ਉਹ ਦੱਸਣਾ ਵਾ।
ਹਾਂਜੀ ਹਾਂਜੀ।
ਇਹ ਤਾਂ ਬੋਲੇ ਤੇ ਆ ਵੀਰ ਜੀ।
ਬਾਕੀ ਭਾਜੀ ਹਾਲੇ ਹੁਣ ਇਹ ਬੋਲੇ ਤੇ ਜੋ ਤੇ ਆਪਾਂ ਚਲੋ ਹੁਣ ਲੇਸ ਤੇ ਸਾਨੂੰ ਵੀ ਲੱਗਣੀ ਆ,
ਠੀਕ ਹੈ ਜੀ। ਹਾਂਜੀ ਹਾਂਜੀ।
ਵੇਖੋ
ਤੇ ਚਲੋ ਕੋਈ ਗੱਲ ਨਹੀਂ, ਜੋ ਪਰਮਾਤਮਾ ਕਰਦਾ ਸਹੀ ਆ। ਤੇ ਆਪਣਾ ਕੋਈ ਵੀ ਭੈਣ ਭਰਾ ਜਿਹਨੇ ਖੜਨੀ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ।
ਇਹ ਆ ਟਾਈਮ ਬੋਲੇ ਤੇ ਆਏ।
ਭਾਈ, ਬੱਚੇ ਮਰੇ ਦੀ ਵੀਡੀਓ ਜੇਰ
ਠੀਕ ਹੈ।
ਹਾਂ, ਜੇਰ ਸੁੱਟਣ ਦੀ ਬੱਚੇ ਮਰੇ ਦੀ ਪਿਛਲੀ ਵੀਡੀਓ 'ਚ ਪਾਈ ਸੀ।
ਸੁੱਟਦੀ ਦੀ
ਹਾਂਜੀ
ਤੇ ਭੈਣ ਭਰਾ ਤੇ ਸਾਨੂੰ ਪਾਉਂਦੇ ਵੀ ਆ, ਕਹਿੰਦੇ ਵੀ ਸਾਈ ਪਾ ਦਈਏ,
ਆ ਦੱਸ
ਹਾਂਜੀ
ਉਹ ਬੱਚਾ ਗਿਆ ਮਰ, ਆਪਾਂ ਸਾਫ਼ ਗੱਲ ਦੱਸਣੀ ਆ।
ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਸਾਫ਼ ਕੀਤੀ ਜੀ ਹੁਣ ਮੈਂ ਆਪਾਂ, ਤੇ ਮਿਲਦੀ ਵੀ
ਠੀਕ ਹੈ ਜੀ। ਵੱਡੀ ਆ ਮੈਂਹ ਪੂਰੀ।
ਹਾਂ,
ਧਾਰ ਤੇ ਜੇ ਭਾਜੀ, ਕੋਈ ਔਲ ਨਹੀਂ।
ਅੱਛਾ ਜੀ।
ਹਾਂਜੀ, ਦੱਸ ਕੇ ਦੇਣੀ ਆਪਾਂ।
ਠੀਕ ਹੈ ਜੀ, ਲੈ ਜਾਓ, ਲੈ ਜਾਓ ਜੀ। ਤੇ ਇਹ ਕਿੰਨੇ ਦੀ ਦੇ ਦੇਣੀ ਹੈ?
ਇਹ ਜਾਇਜ਼ ਹੀ ਮੁੱਲ ਕਰ ਦੇਣਾ।
ਹਾਂਜੀ
ਇਹ ਤਾਂ ਪਿਛਲੀ ਵੀਡੀਓ 'ਚ ਪਾਈ 88 ਦੀ, ਸਾਨੂੰ ਸਾਈ ਪਾਉਂਦੇ ਬੱਚਾ ਗਿਆ ਮਰ।
ਹਾਂਜੀ ਹਾਂਜੀ ਹਾਂਜੀ।
ਹੁਣ ਆਪਾਂ ਦੱਸ ਕੇ ਦੇਣੀ ਆ, ਹੁਣ ਹਾਂ ਨਾ ਹੀ ਦੇ ਦਾਂਗੇ 80 ਦੀ, 80,000 ਦੀ ਦੇ ਦਾਂਗੇ ਭਾਜੀ,
80 ਦੀ।
80,000 ਦੀ ਦੇ ਦਾਂਗੇ।
ਵਿੱਚੋਂ ਛੋਟ ਕਰ ਦਾਂਗੇ 500 ਰੁਪਈਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਆਹ ਗਿੱਲ ਸਾਹਿਬ, ਆਹ ਆਪਣੇ ਕੋਲ ਵਹਿੜ ਆ,
ਤੇ ਹਾਂਜੀ,
ਤਾਜੀ ਸੂਈ ਆਹ ਵਿਖਾ ਦਿਓ ਇੱਕ ਵਾਰ ਵਛਾ।
ਤਾਜੀ ਸੂਈ ਆ, ਨਾੜੂ ਵਿਖਾਲ ਦੋ ਨਾਲ ਬੱਚੇ ਦਾ।
ਆ ਜਾਓ ਬਾਈ।
ਜਰਸੀ ਵੈੜ ਆ ਵੱਡੀ, ਗਿੱਲੀ।
ਠੀਕ ਹੈ।
ਨਾੜੂ ਨਾਲ ਆ ਭਾਜੀ ਬੱਚੇ ਦਾ।
ਹਾਂਜੀ।
ਆ ਮਾੜਾ ਜਿਹਾ ਹੁਣ ਮਾੜਾ ਜਿਹਾ ਬੱਚਾ ਲਾਇਆ ਭਾਜੀ, ਉਹ ਇੱਕ ਥਣ ਇਹਦਾ ਸਿੰਮਦਾ ਜੋ।
ਹਾਂਜੀ।
ਆਪਾਂ ਦੱਸ ਕੇ ਦੇਣੀ ਆ, ਲੋਕ ਸਾਡੇ ਨਾਲੋਂ ਵੀ ਗਾਂਹ ਵਾ ਭਾਜੀ। ਇਹ ਘਰ ਵਾਲੇ ਕੋਲ ਲਈ, ਉਹ ਬੰਦਾ ਆਂਦਾ ਵੀ ਮੈਂ ਚੋਈ ਆ।
ਹਾਂਜੀ। ਠੀਕ ਹੈ ਜੀ।
ਕੋਈ ਗੱਲ ਨਹੀਂ, ਉਹਦੇ ਵਿਸ਼ਵਾਸ ਤੇ ਆਪਾਂ ਲੱਲੀ ਆ।
ਹਾਂਜੀ।
ਤੇ ਉਹਦੇ ਕਹਿਣ ਤੇ ਵਿਸ਼ਵਾਸ ਤੇ ਲਈ।
ਹਾਂਜੀ।
ਮੈਂ ਆਂਦਾ ਚੋਈ ਆ, 17-18 ਕਿਲੋ ਦੁੱਧ ਚੋਇਆ ਵਾ।
ਹਾਂਜੀ ਹਾਂਜੀ।
ਦੁੱਧ ਚਲੋ ਹੁਣ ਵੀ ਬੋਲਾ ਹੈਗਾ 13-14 ਕਿਲੋ।
ਹਾਂਜੀ।
ਤੇ ਲੋਕ ਜ਼ਿਆਦਾ ਬੇਈਮਾਨੀ ਤੇ ਹੋਏ ਆ।
ਬੇਈਮਾਨੀ ਤੇ ਬਿਲਕੁਲ ਜੀ।
ਭਾਜੀ ਪੈਸਾ ਲੋਕਾਂ ਨੇ ਮੁੱਖ ਰੱਖ ਲਿਆ ਜੀ ਜ਼ਿਆਦਾ।
ਬਈ ਪੈਸੇ ਨਾਲ ਥੋੜਾ ਲੈ ਜਾਣੇ ਭਾਜੀ।
ਹਾਂਜੀ ਹਾਂਜੀ।
ਅਸੀਂ ਕਿਹਾ
ਆਪਾਂ ਲੈਂਦੀ ਉਹਦੇ ਵਿਸ਼ਵਾਸ ਤੇ ਲੈਂਦੀ, ਆਹ ਸ਼ਰੂ ਹੀ ਪਿਛਲੇ ਦਾ ਚੱਲਦਾ ਵਾ। ਆਹ ਮਾੜਾ ਜਿਹਾ ਵੇਖੋ ਧੁੱਪ
ਚੱਲਦਾ, ਆਪਾਂ ਦੱਸ ਕੇ ਦੇਣੀ ਹੈ।
ਦੱਸ ਕੇ ਦੇਣੀ ਆ ਵੀਰ ਜੀ।
ਕੇ ਡਿੱਗਦੇ ਆ। ਤੇ ਜਿਹੜੇ ਵੀਰ ਨੇ ਚੋਣ ਨੂੰ ਲੈਣੀ ਆ, ਉਹਨੂੰ ਵੀ ਇਹ 'ਚੋਂ ਹੁਣ ਘਾਟਾ ਪੈਣਾ ਵਾ।
ਹਾਂਜੀ ਹਾਂਜੀ।
ਆਪਾਂ ਜਾਇਜ਼ ਹੀ ਮੁੱਲ ਦੇ ਦੇਣਾ ਵਾ।
ਇਹ ਜੇ
ਬਿਲਕੁਲ, ਪਤਾ ਕੀ ਆ, ਇਹ ਬੱਚਾ ਵੀ ਇਸੇ ਕਰਕੇ ਲਾਇਆ ਵੀ
ਹਾਂ
13-14 ਕਿਲੋ ਭਾਜੀ ਬੋਲਾ ਹੀ ਆ।
ਬੱਚਾ ਇਸੇ ਕਰਕੇ ਲਾਇਆ ਵੀ ਪਤਾ ਲੱਗ ਜੇ ਕਿਸੇ ਨੂੰ।
ਹਾਂ, ਵੀ ਕਿਸੇ ਨੂੰ ਜੋ ਕੋਈ ਵੀ ਭੈਣ ਭਰਾ ਆਪਣਾ ਜੋ ਸਚਾਈ ਆ ਉਹ ਦੱਸਣਾ ਵਾ, ਤੇ ਬਾਕੀ ਇਹਦਾ ਮੁੱਲ ਆਪਾਂ ਜਾਇਜ਼ ਕਰ ਦੇਣਾ।
ਆਪਾਂ ਦੱਸ ਕੇ ਦੇਣੀ ਹੈ, ਸੱਚਾਈ ਦੱਸ ਕੇ। ਠੀਕ ਹੈ ਜੀ, ਜਾਇਜ਼ ਕਰ ਦੇਣਾ। ਚਲੋ ਹੁਣ ਆਪਾਂ ਨੂੰ ਤੇ ਕਸਰ ਲੱਗਣੀ ਹੈ।
ਆਪਾਂ ਦੇਣ ਲੈਣ ਵਾਲੀ ਗੱਲ ਕਰ ਦੇਣੀ ਆ, 45,000 ਦੀ ਭਾਜੀ ਦੇ ਦਾਂਗੇ,
ਵੇਖੋ ਵੀਰ ਜੀ,
ਹਾਂਜੀ।
ਉਹਦੇ ਵਿੱਚੋਂ 500 ਛੋਟ ਕਰ ਦਾਂਗੇ। ਇਹ ਭਾਜੀ 55 ਦੀ ਆਪ ਲਈ ਆ, 55,000 ਦੀ ਆਪ ਲਈ
ਠੀਕ ਹੈ ਜੀ।
ਇਹ ਸਾਰੀ ਭਾਜੀ ਵੀਡੀਓ ਬੰਦੇ ਦੀ ਵਿਖਾ ਦਾਂਗੇ ਤੁਹਾਨੂੰ ਜਿਹਦੇ
ਵੱਛੀ। ਹਾਂ,
ਠੀਕ ਹੈ ਜੀ।
ਕੋਲ ਲਈ ਆ।
ਹੁਣ ਭਾਜੀ 45 ਦੀ ਦੇ ਦਾਂਗੇ, ਇਹ ਚੋਂ ਘਾਟਾ ਸਾਨੂੰ ਵੀ ਪੈਣਾ ਵਾ। ਜਿਹਨੇ ਘਰ ਚੋਣੀ ਉਹਨੂੰ ਕੋਈ ਮੁਸ਼ਕਲ ਨਹੀਂ ਕੋਈ।
ਤੇ ਵੱਡੀ।
ਠੀਕ ਹੈ ਜੀ।
ਕੋਈ ਧਾਰ ਬਾਲਟੀ 'ਚ ਡਿੱਗਦੀ ਆ, ਆਪਣੀ ਤਸੱਲੀ ਕਰਕੇ ਚੋ ਕੇ ਫੇਰ ਲੈ ਕੇ ਜਾਵੇ।
ਠੀਕ ਹੈ ਜੀ। ਤੇ ਬਾਕੀ ਵੇਖੋ ਐ ਅਜੇ ਦੁੱਧ ਤੇ ਆਉਣੀ ਆ।
ਹਾਂਜੀ, ਤੇ ਆਹ ਬੱਚਾ ਤਾਜੀ ਸੂਈ, ਤੇ ਇਹੋ ਭਾਜੀ ਆਪਣੇ ਕੋਲ ਪਸ਼ੂ ਆ।
ਹਾਂਜੀ
ਇਹੋ ਵੀਰ ਜੀ ਆਪਣੇ ਕੋਲ ਪਸ਼ੂ ਆ 5-6, ਜਿੰਨੇ ਵੀ ਕਿਸੇ ਭੈਣ ਭਰਾ ਨੇ ਲੈਣਾ ਉਹ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ। ਆਹ ਵੇਖੋ ਝੋਟੀਆਂ ਵੱਡੀਆਂ ਜਿਹੜੀਆਂ ਰਾਤ ਦਾ ਮਾਲ ਆਇਆ ਵਾ। ਤੇ ਆ ਵੀ ਆਓ, ਆਪਣੀ ਦੋ ਟਾਈਮ ਚਵਾਈ ਕਰੋ, ਤਸੱਲੀ ਕਰਕੇ ਫੇਰ ਲੈ ਕੇ ਜਾਓ। ਤੇ ਚੈਨਲ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਧੰਨਵਾਦ ਜੀ।